ਸੀਜ਼ਨ ਹੋ ਗਿਆ।
ਹਾਂਜੀ ਭਾਈ, ਪਰਿਵਾਰ ਨੂੰ ਬਹੁਤ ਮਿਸ ਕਰ ਰਿਹਾ ਤੇ ਬੜਾ ਔਖਾ ਹੁੰਦਾ ਫੈਮਿਲੀ ਛੱਡ ਕੇ ਰਹਿਣਾ, ਕਿਉਂਕਿ ਮੇਰੇ ਹਿਸਾਬ ਨਾਲ 5 ਮਹੀਨਿਆਂ ਤੋਂ ਉੱਪਰ ਹੋ ਚੱਲਿਆ ਟਾਈਮ। ਪਿਛਲੀ ਵਾਰੀ ਤੇ ਮੈਂ ਫੈਮਿਲੀ ਨਾਲ ਲੈ ਕੇ ਆਇਆ ਸੀ ਤੇ ਐਤਕੀ ਫਿਰ ਮੈਂ ਇਕੱਲਾ ਆਇਆ, ਉਹਦਾ ਕਰਕੇ ਮੈਂ ਉਹਨਾਂ ਨੂੰ ਬਹੁਤ ਮਿਸ ਕਰਦਾ ਹਾਂ ਤੇ ਵਾਹਿਗੁਰੂ ਮੇਰੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ।
ਅਰਸ਼, ਜੇ ਗੱਲ ਕਰੀਏ ਕੈਨੇਡਾ ਦੇ ਸੀਜ਼ਨ ਦੀ ਤੇ ਟੋਰਾਂਟੋ ਸੀਜ਼ਨ ਦੀ, ਕਿਵੇਂ ਦੇਖਦੇ ਆ ਆਪਣੀ ਖੇਡ, ਆਪਣੇ ਆਪ ਨੂੰ ਕਿੱਥੇ ਕੁ ਗਿਣਦੇ ਆ ਵੀ ਯਾਰ ਪਿਛਲੇ ਸਾਲਾਂ ਤੋਂ ਲੈ ਕੇ ਹੁਣ ਤੱਕ ਕਿਵੇਂ ਰਹੀ ਆ?
ਟੋਰਾਂਟੋ ਸੀਜ਼ਨ ਭਾਈ ਐਤਕੀ ਜਿਵੇਂ ਮੈਂ ਥੋੜਾ ਮਾੜਾ ਖੇਡਿਆ ਤੇ ਥੋੜੀ ਮੇਰੇ ਪ੍ਰੋਬਲਮ ਪੈ ਗਈ, ਮੈਂ ਥੋੜਾ ਮੈਂਟਲੀ ਅਪਸੈਟ ਹੋ ਗਿਆ ਸੀ ਥੋੜਾ ਜਿਹਾ ਟੋਰਾਂਟੋ ਤੇ। ਉੱਥੇ ਤੁਹਾਨੂੰ ਪਤਾ ਜਦੋਂ ਬੰਦਾ ਇੱਕ ਪੀਕ ਤੇ ਖੇਡਦਾ, ਇੱਕ ਨੰਬਰ ਤੇ ਖੇਡਦਾ, ਬਾਅਦ 'ਚ ਜਦੋਂ ਥੋੜਾ ਜਦੋਂ ਥੱਲੇ ਨੂੰ ਡਾਊਨ ਆਉਂਦਾ, ਫਿਰ ਉਹਨੂੰ ਦੁੱਖ ਹੁੰਦਾ। ਤੇ ਇਸ ਸਾਲ ਮੈਂ ਥੋੜਾ ਵੈਨਕੂਵਰ, ਟੋਰਾਂਟੋ ਮੇਰਾ ਸੀਜ਼ਨ ਮਾੜਾ ਲੱਗਾ ਵਾ, ਥੋੜੀ ਮੈਂ ਆਪਣੀ ਮੈਂਟਲੀ ਮੇਰੀ ਪ੍ਰੋਬਲਮ ਸੀ ਤੇ ਵਾਹਿਗੁਰੂ ਮਿਹਰ ਕਰੇ ਅਗਲੇ ਸਾਲ ਨੂੰ ਵਧੀਆ ਤਿਆਰੀ ਕਰਕੇ ਖੇਡਾਂਗੇ।
ਕਿਉਂਕਿ ਜਿਵੇਂ ਤੁਸੀਂ ਕਿਹਾ ਵੀ ਖਿਡਾਰੀ ਮੈਂਟਲੀ ਵੀ ਅਪਸੈਟ ਹੋ ਜਾਂਦਾ, ਪਰਿਵਾਰ ਤੋਂ ਵੀ ਦੂਰ ਹੁੰਦਾ, ਇਹ ਚੀਜ਼ਾਂ ਤੋਂ ਫਿਰ ਕਿਵੇਂ ਉੱਭਰਦੇ ਆ? ਕੀ ਕਰਨਾ ਪੈਂਦਾ? ਮੈਡੀਟੇਸ਼ਨ ਜਾਂ ਫਿਰ ਖੇਡਣਾ ਪੈਂਦਾ, ਮਿਹਨਤ ਕਰਨੀ ਪੈਂਦੀ, ਕੀ ਕਰਨਾ ਪੈਂਦਾ?
ਮੈਂ ਭਾਈ ਤੁਹਾਨੂੰ ਕਿਸੇ ਨਾਲ ਗੱਲ ਨਹੀਂ ਕੀਤੀ, ਮੈਂ ਅੱਜ ਤੁਹਾਡੇ ਚੈਨਲ ਰਾਹੀਂ ਦੱਸ ਰਿਹਾ। ਮੈਂ ਜੋ ਟੋਰਾਂਟੋ ਬੜਾ ਜ਼ਿਆਦਾ ਮੇਰਾ ਅਪਸੈਟ ਸੀ, ਮੈਂ ਡਿਪਰੈਸ਼ਨ 'ਚ ਸੀ ਥੋੜਾ ਜਿਹਾ, ਤੇ ਮੇਰੀ ਫੈਮਿਲੀ ਨੇ ਮੈਨੂੰ ਉਹਨਾਂ ਕਰਕੇ ਮੈਂ ਵਾਪਸ ਮੁੜ ਜੇ ਲੱਗਾ ਸੀ। ਤੇ ਇੱਕ ਤੁਹਾਨੂੰ ਪਤਾ ਜਿਵੇਂ ਆਪਾਂ ਘਰ ਕੋਠੀ ਪਾ ਰਹੇ ਹਾਂ ਤੇ ਤੁਹਾਨੂੰ ਪਤਾ ਵੀ ਆਪਾਂ ਕਿਹੜਾ ਵੀ ਕੋਈ ਆਪਣਾ ਕੋਈ ਦੋ ਨੰਬਰ ਦਾ ਕੰਮ ਆ ਜਾਂ ਬਿਜ਼ਨਸ ਕੋਈ ਹੋਰ, ਇਹੋ ਜਿਹੇ ਕਬੱਡੀ ਦਾ ਕਮਾ ਕੇ ਆਪਾਂ ਇਹੋ ਹੀ ਆਪਾਂ ਘਰ ਤੇ ਲਾਉਣੇ ਆ। ਤੇ ਇੱਕ ਉਹਦਾ ਕਰਕੇ ਥੋੜਾ ਜਿਹਾ, ਤੇ ਇੱਕ ਮੇਰੀ ਫੈਮਿਲੀ, ਮੇਰੀ ਵਾਈਫ ਦੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਆ ਤੇ ਉਹਨੇ ਮੈਨੂੰ ਮੈਂਟਲੀ ਮੈਨੂੰ ਸਟਰੋਂਗ ਉਹਨੇ ਕੀਤਾ, ਨਹੀਂ ਤੇ ਮੈਂ ਟੋਰਾਂਟੋ ਉੱਥੋਂ ਮੈਂ ਖੇਡ ਕੇ ਮੁੜ ਚੱਲਿਆ ਸੀ। ਮੇਰੀ ਵਾਈਫ ਦੀ ਦੇਣ ਆ ਤੇ ਉਹਨੇ ਮੈਨੂੰ ਉਹ ਇਸ ਚੀਜ਼ ਚੋਂ ਕੱਢਿਆ ਤੇ ਮੈਂ ਫੇਰ ਦੁਬਾਰਾ ਸੈੱਟ ਹੋਇਆ। ਹੁਣ ਮੈਂ 2-4 ਹਫ਼ਤੇ ਇੱਥੇ ਅਮਰੀਕਾ ਕੇ ਥੋੜਾ ਮੈਂ ਵੀ ਮੈਂ ਸਹੀ ਹੋਇਆ ਵਾਂ। ਬਾਕੀ ਵਾਹਿਗੁਰੂ ਕਿਰਪਾ ਕਰੇ, ਮਹਾਰਾਜ ਇਦਾਂ ਦੀ ਵਾਈਫ ਸਾਰਿਆਂ ਨੂੰ ਦੇਵੇ ਜੀ।
Very good.